भैया जी, भैया जी, गोलगप्पा बहुत स्वाद बना है, थोड़ा सा पानी और मिलेगा? ਹਾਂਜੀ ਪੰਜਾਬੀ, ਇਸ ਤਰ੍ਹਾਂ ਕਹਿਣ ਵਾਲੇ ਜਿਹੜੇ ਲੋਕ ਹਨ ਵੀ ਦੀਆਂ ਭੈਣਾਂ ਹਨ, ਅਕਸਰ ਬਈਆਂ ਦੀਆਂ ਰੇਹੜੀਆਂ ਤੇ ਜਾ ਕੇ ਗੋਲਗੱਪੇ ਖਾਣ ਦੇ ਸ਼ੌਕੀਨ ਹੁੰਦੇ ਹਨ। ਆਓ ਅੱਜ ਇਹ ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ, ਕਿਸ ਤਰ੍ਹਾਂ ਦੇ ਨਾਲ ਗੋਲਗੱਪੇ ਤਿਆਰ ਕੀਤੇ ਜਾਂਦੇ ਹਨ। ਮੁੜ ਕੇ ਗੋਲਗੱਪੇ ਖਾਣਾ ਭੁੱਲ ਜਾਓਗੇ। ਅੱਗੇ ਭਈਆ ਸਿੰਘ, ਆਹ ਬੰਦੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਕਿਉਂ? ਇਸ ਦੇ ਬਾਰੇ ਵੀ ਪੂਰੀ ਗੱਲਬਾਤ ਦੱਸਾਂਗੇ। ਇਹਦੀਆਂ ਅੱਖਾਂ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ, ਭਾਵੁਕ ਹੋ ਜਾਂਦਾ ਹੈ ਇਹ ਵਿਅਕਤੀ, ਇਹ ਸਿੰਘ ਸਰਦਾਰ। ਪ੍ਰਵਾਸੀ ਭਈਆਂ ਦੇ ਹੱਕ ਵਿੱਚ ਆਏ ਜੋਗਿੰਦਰ ਉਗਰਾਹਾਂ ਨੂੰ ਜਵਾਬ ਦਿੰਦੇ ਹੋਏ ਮੰਤਰੀ ਬਾਜੇਕੇ ਦੀ ਵੀਡੀਓ ਹੋ ਰਹੀ ਹੈ ਵਾਇਰਲ। ਕਹਿ ਰਿਹਾ ਕਿ ਇਹਨੇ ਤੁਹਾਡੇ ਪੈਰਾਂ ਦੇ ਥੱਲੋਂ ਜ਼ਮੀਨ ਕੱਢ ਦੇਣੀ ਹੈ। ਇਹ ਵੀ ਤੁਹਾਨੂੰ ਸੁਣਾਉਂਦੇ ਹਾਂ ਪ੍ਰਧਾਨ ਮੰਤਰੀ ਬਾਜੇਕੇ ਕੀ ਕੀ ਕਹਿ ਰਿਹਾ ਹੈ ਜੋਗਿੰਦਰ ਉਗਰਾਹਾਂ ਨੂੰ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਪੂਰਾ ਮਾਮਲਾ ਐਂਡ ਤੱਕ ਵੇਖਿਓ, ਵੀਡੀਓ ਤੁਹਾਨੂੰ ਵਧੀਆ ਲੱਗੇਗੀ ਅਤੇ ਆਪਣੀ ਕੀਮਤੀ ਰਾਏ ਵੀ ਕਮੈਂਟਾਂ ਵਿੱਚ ਸਾਂਝੀ ਕਰਨੀ ਹੈ ਤੁਸੀਂ। ਅੱਗੇ ਭਾਈ ਮਲੌਰਾ ਬਾਰੇ ਵੀ ਗੱਲ ਕਰਾਂਗੇ, ਜਿਹੜੇ ਐਸਐਸਪੀ ਸਾਹਿਬ ਨੂੰ ਸਿੱਧੇ ਹੋ ਗਏ ਹਨ, ਸਿੱਧਾ ਹੀ ਕਹਿ ਦਿੱਤਾ ਹੈ ਐਸਐਸਪੀ ਸਾਹਿਬ ਨੂੰ ਕਿ ਇਸ ਤਰ੍ਹਾਂ ਦੇ ਨਾਲ ਗੱਲ ਨਹੀਂ ਬਣਨੀ, ਜਿਹੜਾ ਉਹਨਾਂ ਵੱਲੋਂ ਪ੍ਰਵਾਸੀਆਂ ਦੀ ਸਪੋਰਟ ਕੀਤੀ ਗਈ ਸੀ। ਤੇ ਅੱਗੇ ਹੋਰ ਵੀ ਤੁਹਾਨੂੰ ਦੱਸਦੇ ਹਾਂ, ਆਹ ਜਿਹੜਾ ਸਨੀ ਦਾ ਮਾਮਲਾ, ਸਨੀ ਦੀ ਬਾਂਹ ਮਰੋੜੀ ਗਈ ਹੈ ਸੰਦੀਪ ਸਨੀ ਦੀ। ਅੱਜ ਜਦੋਂ ਸੰਗਰੂਰ ਦੇ ਹਸਪਤਾਲ ਵਿੱਚ ਲਿਆਂਦਾ ਗਿਆ ਸੰਦੀਪ ਸਨੀ ਨੂੰ, ਤਾਂ ਜੈਕਾਰੇ ਛੱਡਦੇ ਵੇਲੇ ਉਸ ਦੀ ਬਾਂਹ ਮਰੋੜੀ ਜਾਂਦੀ ਹੈ। ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਹਾਂਜੀ ਦੋਸਤੋ, ਅੱਗੇ ਵੀ ਗੱਲ ਕਰਾਂਗੇ, ਪ੍ਰਵਾਸੀਆਂ ਦੇ ਟੋਲੇ ਨੇ ਉਤਾਰੀ ਦੋ ਸਕੇ ਭਰਾਵਾਂ ਦੀ ਸਰਦਾਰ ਮੁੰਡਿਆਂ ਦੀ ਦਸਤਾਰ, ਹੋਰ ਬਹੁਤ ਹੀ ਜ਼ਿਆਦਾ ਗਰਮਾ ਗਿਆ ਉਹ ਹੁਸ਼ਿਆਰਪੁਰ ਘਟਨਾ ਤੋਂ ਬਾਅਦ। ਆ ਵੇਖੋ, ਅੰਮ੍ਰਿਤਸਰ ਤੋਂ ਦੱਸੀ ਜਾ ਰਹੀ ਹੈ ਇਹ ਵੀ ਖਬਰ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਆ ਸੁਣੋ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਬੋਲਿਆ, ਕੀ ਬੋਲਿਆ ਗਿਆ ਉਗਰਾਹਾਂ ਨੂੰ, ਜੋ ਕਿ ਅੱਜ ਦੇ ਟਾਈਮ ਵਿੱਚ ਵੀ ਉਗਰਾਹਾਂ ਸਾਹਿਬ ਉੱਤੇ ਵੀਡੀਓ ਸਾਂਝੀ ਕੀਤੀ ਜਾ ਰਹੀ ਹੈ ਪ੍ਰਵਾਸੀਆਂ ਦੇ ਹੱਕ ਵਿੱਚ ਸਪੋਰਟ ਕਰਨ ਤੋਂ ਬਾਅਦ। ਆ ਸੁਣਿਓ ਕੀ ਕਹਿ ਰਿਹਾ ਹੈ ਮੰਤਰੀ ਬਾਜੇਕੇ।
ਇਹ ਉਗਰਾਹਾਂ ਤੁਹਾਡੀ ਪੂਛ ਤੇ ਨਹੀਂ ਪੈਰ ਰੱਖਣਾ, ਤੁਹਾਡੀਆਂ ਚੀਕਾਂ ਹੀ ਇਹਨੇ ਕਢਾਉਣੀਆਂ ਛੋਕਰੇ ਨੇ। ਹੁਣ ਤੁਹਾਡੀ ਪੀੜ, ਤੁਹਾਨੂੰ ਮਾੜੀ ਮਾੜੀ ਪੀੜ ਹੁੰਦੀ ਏ ਤੇ ਗੋਲੀ ਲੈ ਲਓ ਪੀੜ ਦੀ ਚੰਗੀ ਮੈਡੀਕਲ ਤੋਂ।
ਜਾ ਜਾ ਕੇ ਯੂਪੀ ਦੇ ਵਿੱਚੋਂ ਬੱਸਾਂ ਦੀ ਵਾਰੀ ਆਈ ਨਾ, ਝੋਨਾ ਵੇਲੇ ਵਾਰੀ ਆਈ ਨਾ, ਝੋਨਾ ਲੈ ਕੇ ਆਏ ਆ। ਜਦੋਂ ਝੋਨਾ ਲਾਉਣ ਦੀ ਵਾਰੀ ਆਈ ਨਾ, ਝੋਨਾ ਵੇਲੇ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਭਈਆਂ ਨੂੰ ਕਿਵੇਂ ਭਾਲਦੇ ਫਿਰਦੇ ਹੁੰਦੇ ਹਾਂ, ਜਾ ਕੇ ਉਹਨਾਂ ਨੂੰ ਲੈ ਕੇ ਆਉਂਦੇ ਹਾਂ, 6 ਮਹੀਨਿਆਂ ਦਾ ਰਾਸ਼ਨ ਦਿੰਦੇ ਹਾਂ, ਐਡਵਾਂਸ ਪੈਸੇ ਦਿੰਦੇ ਹਾਂ, ਉੱਧਰੋਂ ਆਉਣ ਵਾਸਤੇ ਉਹਨਾਂ ਨੂੰ ਭਾੜਾ ਦਿੰਦੇ ਹਾਂ। ਇਹ ਕਿਸਾਨੀ ਸਾਰੀ ਕਰਦੀ ਹੈ। ਇਸ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਨੇ, ਮਜ਼ਦੂਰੀ ਕਰਕੇ ਇੱਥੇ ਆਪਣਾ ਬੱਚੇ ਪਾਲਦੇ ਨੇ। ਤੇ ਇਸ ਗੱਲ 'ਚ ਮਤਲਬ ਕੋਈ ਸਾਨੂੰ ਕੋਈ ਗਿਲਾ ਨਹੀਂ, ਕੋਈ ਇਤਰਾਜ਼ ਨਹੀਂ।
ਉਗਰਾਹਾਂ ਵੱਲੋਂ ਦਿੱਤੇ ਗਏ ਬਿਆਨਾਂ ਉੱਤੇ ਮੰਤਰੀ ਬਾਜੇਕੇ ਨੇ ਕਹਿ ਦਿੱਤਾ ਕਿ ਇਹ ਛੋਕਰੀ ਆ ਗਏ ਨੇ, ਇਹਨੇ ਹੀ ਤੁਹਾਡੀ ਪੂਛ ਉੱਤੇ ਪੈਰ ਰੱਖਣਾ ਹੈ। ਵੀ ਸੋਹਣੀ ਲੈ ਪ੍ਰਧਾਨ ਮੰਤਰੀ ਬਾਜੇਕੇ ਦੀ ਇਹ ਵਾਲੀ ਵੀਡੀਓ ਨੂੰ ਉਗਰਾਹਾਂ ਵਾਲੇ ਕੇਸ ਵਿੱਚ ਲਾਗੂ ਕਰਕੇ ਸ਼ੇਅਰ ਕੀਤੀ ਜਾ ਰਹੀ ਹੈ। ਇਹ ਪੁਰਾਣੀ ਵੀਡੀਓ ਹੈ, ਪਰੰਤੂ ਮੰਤਰੀ ਬਾਜੇਕੇ ਨੇ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਹੀ ਜਦੋਂ ਸਿੰਘ ਵੀ ਨਹੀਂ ਸੱਦਿਆ ਸੀ, ਉਸਨੇ ਉਗਰਾਹਾਂ ਬਾਰੇ ਉਦੋਂ ਹੀ ਇਹ ਕਹਿ ਦਿੱਤਾ ਸੀ, ਇਹਨੇ ਹੀ ਤੁਹਾਡੀਆਂ ਪੂਛਾਂ ਤੇ ਪੈਰ ਰੱਖਣੇ ਹਨ। ਅੱਗੇ ਪੰਜਾਬੀਓ ਆਜੋ, ਹੁਣ ਜਿਹੜੇ ਬੀਬੀਆਂ ਭੈਣਾਂ ਭਰਾ ਗੋਲਗੱਪੇ ਖਾਣ ਦੇ ਸ਼ੌਕੀਨ ਹਨ, ਉਹਨਾਂ ਬਾਰੇ ਵਾਸਤੇ ਆ ਵੀਡੀਓ ਆ ਵਾਇਰਲ ਹੋ ਰਹੀ ਹੈ। ਵੇਖੋ ਕਿਸ ਤਰ੍ਹਾਂ ਦੇ ਨਾਲ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਪਾਣੀ ਰੱਖਿਆ ਹੋਇਆ ਹੈ ਟੱਬ ਦੇ ਵਿੱਚ, ਉੱਥੇ ਹੀ ਪ੍ਰਵਾਸੀਆਂ ਦੇ ਵੱਲੋਂ ਗੋਲਗੱਪੇ ਤਿਆਰ ਕੀਤੇ ਜਾਂਦੇ ਹਨ। ਉੱਥੇ ਹੀ ਜਿਹੜਾ ਗੰਦਾ ਪਾਣੀ ਹੈ ਉਸੇ ਦਾ ਹੀ ਪਾਣੀ ਬਣਾਇਆ ਜਾ ਰਿਹਾ ਹੈ ਤੇ ਕਹਿੰਦੇ ਹਨ ਕਿ ਮੁੜ ਕੇ ਪਾਣੀ ਬੜਾ ਸਵਾਦ ਹੈ। ਸਾਡੇ ਪੰਜਾਬੀ ਇਸ ਤਰ੍ਹਾਂ ਦੇ ਨਾਲ ਕਹਿ ਦਿੰਦੇ ਹਨ। ਆ ਵੇਖ ਲਓ, ਜਿਹੜੇ ਗੋਲਗੱਪੇ ਖਾਣ ਦੇ ਸ਼ੌਕੀਨ ਹਨ, ਪੂਰਾ ਇਲਾਕਾ ਉੱਥੇ ਜਾ ਕੇ ਪੰਜਾਬੀਆਂ ਨੇ ਸ਼ੇਅਰ ਕੀਤਾ ਹੈ ਗੋਲਗੱਪੇ ਇਸ ਤਰ੍ਹਾਂ ਬਣਦੇ ਹਨ। ਆ ਵੇਖੋ, ਪਾਨ ਮਸਾਲਾ ਜਿਹੜਾ ਗੁਟਕਾ ਖਾਂਦੇ ਹਨ ਉਹ ਵੀ ਲਾਗੇ ਪਿਆ ਹੈ। ਉਸੇ ਹੀ ਹੱਥਾਂ ਦੇ ਨਾਲ ਆਹ ਸਾਰੇ ਗੋਲਗੱਪੇ ਤਿਆਰ ਕੀਤੇ ਗਏ ਹਨ। ਆਹ ਵੇਖੋ ਕਿਸ ਤਰ੍ਹਾਂ ਦੇ ਨਾਲ ਬਾਲਟੀ ਦੇ ਵਿੱਚ ਖਿਲਾਰਾ ਪਿਆ ਹੈ, ਕੂੜਾ ਪਿਆ ਹੈ, ਨਾ ਕੋਈ ਸਾਫ਼ ਸਫਾਈ ਦਾ ਧਿਆਨ ਹੈ, ਬਹੁਤ ਹੀ ਬੁਰਾ ਹਾਲ ਹੈ। ਤੇ ਸਾਡੇ ਵਰਗੇ ਉੱਥੇ ਭੈਣ ਭਰਾ ਜਿਹੜੇ ਪੰਜਾਬੀ ਭੈਣ ਭਰਾ ਕਹਿੰਦੇ ਹਨ ਕਿ ਭਈਆ ਜੀ ਬਹੁਤ ਅੱਛਾ ਬਣਾ ਹੈ, ਬਹੁਤ ਹੀ ਪਾਣੀ ਬਹੁਤ ਸਵਾਦ ਹੈ, ਥੋੜਾ ਹੋਰ ਦੀਜੀਏ। ਅਬ ਵੇਖ ਲਓ, ਹੁਣ ਖਾਣ ਤੋਂ ਪਹਿਲਾਂ ਥੋੜਾ ਪਰਹੇਜ਼ ਕਰੋਗੇ ਅੱਗੇ ਤੋਂ। ਆਹ ਵਾਲੀ ਵੀਡੀਓ ਪੰਜਾਬੀ ਉਸ ਭਾਈ ਸੰਦੀਪ ਸਨੀ ਦੀ ਹੈ, ਜਿਹੜਾ ਨੂੰ ਅੱਜ ਸੰਗਰੂਰ ਦੇ ਹਸਪਤਾਲ ਵਿੱਚ ਲਿਆਂਦਾ ਗਿਆ। ਉਹਨਾਂ ਨੇ ਜਦੋਂ ਚਿਕਾਰੇ ਛੱਡਣ ਲੱਗੇ ਤਾਂ ਦੇਖੋ ਕਿਸ ਤਰ੍ਹਾਂ ਦੇ ਨਾਲ ਬਾਂਹ ਮਰੋੜੀ ਜਾਂਦੀ ਹੈ ਉੱਥੋਂ ਦੇ ਅਧਿਕਾਰੀਆਂ ਦੇ ਵੱਲੋਂ। ਇਸ ਉੱਤੇ ਲੋਕ ਇਤਰਾਜ਼ ਜ਼ਾਹਰ ਕਰ ਰਹੇ ਹਨ, ਕਹਿ ਰਹੇ ਹਨ ਕਿ ਇਸ ਵਿੱਚ ਬਾਂਹ ਮਰੋੜਨ ਦੀ ਕੀ ਗੱਲ ਸੀ, ਚਿਕਾਰਾ ਹੀ ਤਾਂ ਛੱਡਿਆ ਗਿਆ ਸੀ ਸੰਦੀਪ ਸੰਨੀ ਵੱਲੋਂ। ਤੇ ਜਿਹੜਾ ਹੁਣ ਵਿਅਕਤੀ ਤੁਹਾਨੂੰ ਦੱਸਿਆ ਗਿਆ ਸੀ ਫੋਟੋ ਦੇ ਵਿੱਚ ਕਾਫੀ ਜ਼ਿਆਦਾ ਇਮੋਸ਼ਨਲ ਹੋ ਕੇ, ਭਾਵੁਕ ਹੋ ਕੇ ਅੱਖਾਂ 'ਚ ਪਾਣੀ ਆ ਗਿਆ, ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਭਾਈ ਸੰਦੀਪ ਸਿੰਘ ਸਨੀ ਦੇ ਵਕੀਲ ਜਿਹੜੇ ਹਨ, ਉਹਨਾਂ ਨੇ ਕਿਹਾ ਹੈ ਕਿ ਜਦੋਂ ਪੇਸ਼ੀ ਦੌਰਾਨ ਜੱਜ ਸਾਹਿਬ ਨੇ ਸੰਨੀ ਦੇ ਸਾਰੇ ਕੱਪੜੇ ਉਤਾਰੇ ਤੇ ਤਸ਼ੱਦਦ ਦਿਖਾਉਣ ਲਈ ਕਿਹਾ, ਤਾਂ ਕੱਪੜੇ ਉਤਾਰਨ ਤੋਂ ਬਾਅਦ ਅਦਾਲਤ ਵਿੱਚ ਖੜੇ ਸਾਰੇ ਲੋਕ ਆਪ ਮੁਹਾਰੇ ਹੀ ਇਸ ਤਰ੍ਹਾਂ ਦੇ ਨਾਲ ਰੋਣ ਲੱਗ ਪਏ। ਜੀ ਹਾਂ, ਕਿਉਂਕਿ ਭਾਈ ਸੰਦੀਪ ਸਿੰਘ ਸਨੀ ਦੇ ਲੱਕ ਤੋਂ ਹੇਠਾਂ ਸਾਰਾ ਸਰੀਰ ਬੁਰੀ ਤਰ੍ਹਾਂ ਫਿਸਿਆ ਪਿਆ ਸੀ। ਪੁਲਿਸ ਦੀ ਕੁੱਟਮਾਰ ਨਾਲ ਸੋਚੋ ਕਿੰਨਾ ਤਸ਼ੱਦਦ ਕੀਤਾ ਹੋਣਾ, ਜਿਹੜੇ ਤਿੰਨ ਕਛਹਿਰੇ ਖੂਨ ਨਾਲ ਭਿੱਜ ਗਏ। ਸੋ ਘੁੰਮਣ ਬ੍ਰਦਰ ਜਿਹੜੇ ਵਕੀਲ ਹਨ, ਉਹਨਾਂ ਨੇ ਕਿਹਾ ਹੈ ਕਿ ਇੱਕ ਵਕੀਲ ਹੋਣ ਤੋਂ ਪਹਿਲਾਂ ਅਸੀਂ ਸਿੱਖ ਹਾਂ, ਸੋ ਇਸ ਕੇਸ ਵਿੱਚ ਆਪਣੀ ਜਿੰਦ ਜਾਨ ਲਗਾ ਦੇਵਾਂਗੇ, ਪਰ ਭਾਈ ਸਾਹਿਬ ਸੰਨੀ ਜੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਧਰਨੇ ਦੌਰਾਨ ਇਹ ਗੱਲਾਂ ਸੁਣ ਰਹੇ ਭਾਈ ਸੰਦੀਪ ਸਨੀ ਦਾ ਭਰਾ ਉੱਚੀ ਉੱਚੀ ਰੋਣ ਲੱਗ ਪਿਆ। ਇਹ ਭਾਈ ਸੰਦੀਪ ਸਨੀ ਦਾ ਭਰਾ ਹੀ ਹੈ ਇਹ ਜਿਹੜਾ ਤੁਸੀਂ ਵੇਖ ਰਹੇ ਹੋ। ਇਹ ਕਾਫੀ ਜ਼ਿਆਦਾ ਇਮੋਸ਼ਨਲ ਹੋ ਗਏ, ਇੰਨਾ ਤਸ਼ੱਦਦ ਕੀਤਾ ਗਿਆ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ।
ਹਾਂ, ਇਹ ਉਹ ਜਿਸ ਨੇ ਪਟਿਆਲਾ ਜੇਲ੍ਹ ਵਿੱਚ ਭਾਈ ਸੰਦੀਪ ਸਿੰਘ ਉਰਫ ਸਨੀ ਖਾਲਸਾ ਤੇ ਸਭ ਤੋਂ ਇਹਨੇ ਹਮਲਾ ਕੀਤਾ ਸੀ। ਇਹ ਪੋਸਟ ਵਾਇਰਲ ਹੋਈ ਰਹੀ ਹੈ, ਜੋ ਵੱਡੇ ਪੱਧਰ ਤੇ ਨਸ਼ੇ ਦੇ ਸਮਗਲਰ ਕਰਨ ਕਰਕੇ ਜੇਲ੍ਹ ਵਿੱਚ ਨਜ਼ਰਬੰਦ ਆ ਤੇ ਪੰਜਾਬ ਪੁਲਿਸ ਦਾ ਸਸਪੈਂਡ ਐਸਪੀ ਦੱਸਿਆ ਜਾ ਰਿਹਾ ਆ। ਇਹ ਤਾਂ ਰਹਿ ਗਈ ਗੱਲ ਪੰਜਾਬ ਦੀ। ਹੁਣ ਆਹ ਵੇਖੋ, ਨਾਗਪੁਰ ਤੋਂ ਇੱਕ ਅਨੋਖੀ ਘਟਨਾ ਵਾਇਰਲ ਹੋ ਰਹੀ ਹੈ। ਨਾਗਪੁਰ ਵਿੱਚ ਨੈਸ਼ਨਲ ਹਾਈਵੇ ਦਾ ਨਵਾਂ ਕਾਰਨਾਮਾ। ਇਹ ਤੁਹਾਨੂੰ ਫੋਟੋ ਦਿਖਾਉਂਦੇ ਹਾਂ ਘਰ ਦੀ ਬੈਲਕਨੀ। ਤੁਸੀਂ ਆਹ ਫੋਟੋ ਵਿੱਚ ਵੇਖਿਓ, ਆਹ ਵੇਖੋ, ਘਰ ਦੀ ਬੈਲਕਨੀ ਹੈ ਤੇ ਇਸ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਫਲਾਈਓਵਰ। ਫਲਾਈਓਵਰ ਨੂੰ ਇਸ ਦੇ ਵਿੱਚ ਹੀ ਕੱਢ ਦਿੱਤਾ ਗਿਆ ਹੈ। ਪੂਰੀ ਫੋਟੋ ਤੁਸੀਂ ਵੇਖ ਸਕਦੇ ਹੋ ਇਹ ਕਿਸ ਤਰ੍ਹਾਂ ਦੇ ਨਾਲ ਹਾਲਾਤ ਹੋ ਰਹੇ ਹਨ। ਆਹ ਵੇਖੋ, ਪੂਰੇ ਜਦੋਂ ਦੂਰੋਂ ਖਿੱਚੀ ਗਈ ਫੋਟੋ ਤਾਂ ਇਸ ਤਰ੍ਹਾਂ ਦਾ ਦਿਖਾਈ ਦੇ ਰਿਹਾ ਹੈ। ਨਾਗਪੁਰ ਤੋਂ ਇਹ ਦੱਸੀ ਜਾ ਰਹੀ ਹੈ, ਘਰ ਦੀ ਬੈਲਕਨੀ ਦੇ ਉੱਤੋਂ ਦੀ, ਘਰ ਦੀ ਛੱਤ ਦੇ ਵਿੱਚ ਦੀ ਹੀ ਨੈਸ਼ਨਲ ਹਾਈਵੇ ਅਥਾਰਟੀ ਵਾਲਿਆਂ ਨੇ ਇਸ ਤਰ੍ਹਾਂ ਫਲਾਈਓਵਰ ਕੱਢ ਦਿੱਤਾ। ਆਹ ਤਾਂ ਹਾਲ ਹੋ ਚੁੱਕਿਆ ਹੈ ਸਾਡੇ ਭਾਰਤ ਦਾ। ਬਾਕੀ ਪੰਜਾਬੀ ਉਸ ਨੂੰ ਭਾਈ ਵਡਾਲਾ ਦੇ ਮੂੰਹੋਂ ਕੀ ਕਹਿ ਰਹੇ ਨੇ ਐਸਐਸਪੀ ਸਾਹਿਬ ਨੂੰ, ਜਿਹੜੇ ਪ੍ਰਵਾਸੀਆਂ ਦੇ ਹੱਕ ਵਿੱਚ ਐਲਾਨ ਕਰ ਰਹੇ ਸਨ ਕਿ ਉਹਨਾਂ ਨੂੰ ਜੇ ਤੰਗ ਪਰੇਸ਼ਾਨ ਕੀਤਾ ਤਾਂ ਖੈਰ ਨਹੀਂ। ਅਸਲ ਵਡਾਲਾ ਸਾਹਿਬ ਨੇ ਇਸ ਦਾ ਕੀ ਜਵਾਬ ਦਿੱਤਾ?
ਐਸਪੀ ਸਾਹਿਬ, ਤੁਹਾਨੂੰ ਕਹਿਣਾ ਚਾਹੁੰਦੇ ਆ, ਪ੍ਰਵਾਸੀਆਂ ਦੇ ਨਾਂ ਤੇ ਜੇ ਤੁਸੀਂ ਅਪਰਾਧੀਆਂ ਨੂੰ ਬਚਾਉਣ ਤੇ ਲੱਗੇ ਹੋ ਤੇ ਫਿਰ ਇਹ ਦੇਖ ਲਿਓ, ਜੋ ਪਹਿਲੇ ਅੱਜ ਅਦਾਲਤਾਂ 'ਚ ਚੱਕਰ ਕੱਟ ਰਹੇ ਜਿਨ੍ਹਾਂ ਨਜਾਇਜ਼ ਮੁੰਡੇ ਮਾਰੇ ਸੀ, ਸਜ਼ਾਵਾਂ ਮਿਲ ਰਹੀਆਂ ਨੇ, ਉਹਨਾਂ ਦਾ ਟੱਬਰ ਵੀ ਉਹਨਾਂ ਨੂੰ ਪਛਾਣਨ ਤੋਂ ਇਨਕਾਰ ਕਰਦਾ ਜੇ। ਇਹ ਵਰਦੀ ਸਦਾ ਨਹੀਂ ਜੇ ਰਹਿਣੀ। ਸਵਰਨੇ ਘੋਟਣੇ ਵਰਗੇ ਨੇ ਬੜੇ ਬੱਚੇ ਮਾਰੇ ਸੀ ਨਜਾਇਜ਼, ਉਹ ਵੀ ਦੇਖ ਲਿਓ, ਉਹਦੇ ਭੋਗ ਤੇ ਜਾਣ ਨੂੰ ਕੋਈ ਰਾਜੀ ਨਹੀਂ ਸੀਗਾ। ਕਿਤੇ ਤੁਹਾਡੇ ਨਾਲ ਵੀ ਇਹ ਕੰਮ ਨਾ ਹੋ ਜਾਏ। ਚਾਰ ਚਾਰ ਜੰਮਣੇ ਪੈਣੇ ਪੰਜਾਬ ਵਾਲਿਓ ਤੁਹਾਨੂੰ, ਇੱਕ ਨਾਲ ਨਹੀਂ ਜੇ ਸਰਨਾ ਤੁਹਾਡਾ। ਕਿਉਂ? ਅੱਗੇ ਜ਼ਰੂਰਤ ਹੈ। ਇੱਕ ਨੂੰ ਨਸ਼ੇ ਨਾਲ ਵੀ ਮਾਰਨਾ, ਇੱਕ ਨੂੰ ਪ੍ਰਵਾਸੀਆਂ ਨੇ ਵੀ ਮਾਰਨਾ, ਇੱਕ ਨੂੰ ਗੈਂਗਸਟਰ ਕਹਿ ਕੇ ਵੀ ਮਾਰਨਾ, ਇੱਕ ਨੂੰ ਖਾਲਿਸਤਾਨੀ ਕਹਿ ਕੇ ਵੀ ਮਾਰਨਾ। ਉਦੋਂ ਬਾਅਦ ਜਿਹੜਾ ਬਚ ਗਿਆ ਉਹ ਤੁਹਾਡਾ, ਜਿਹਨੇ ਤੁਹਾਨੂੰ ਜਿਉਂਦੇ ਰੱਖਣਾ। ਇੰਨੇ ਕੁ ਜੰਮ ਲਿਓ।
ਆ ਸੁਣ ਲਿਆ ਪੰਜਾਬੀਓ ਤੁਸੀਂ, ਭਾਈ ਵਡਾਲਾ ਨੇ ਕਿਹਾ ਕਿ ਹੁਣ ਇੰਨੇ ਬੱਚੇ ਜੰਮਣੇ ਪੈਣਗੇ, ਫਿਰ ਹੀ ਗੁਜ਼ਾਰਾ ਹੋਵੇਗਾ। ਕਾਰਨ ਵੀ ਤੁਸੀਂ ਵੀਡੀਓ ਵਿੱਚ ਸੁਣ ਹੀ ਚੁੱਕੇ ਹੋ ਤੇ ਇਸ ਐਸਐਸਪੀ ਨੂੰ ਵੀ ਵਡਾਲਾ ਸਾਹਿਬ ਸਿੱਧੇ ਹੀ ਤੱਤੇ ਹੋ ਗਏ ਹਨ। ਤੁਹਾਡਾ ਕੀ ਵਿਚਾਰ ਹੈ? ਵਡਾਲਾ ਸਾਹਿਬ ਵੱਲੋਂ ਇਸ ਤਰ੍ਹਾਂ ਜਿਹੜਾ ਜਵਾਬ ਦਿੱਤਾ ਗਿਆ ਐਸਐਸਪੀ ਸਾਹਿਬ ਨੂੰ ਤੇ ਉਸ ਹੁਸ਼ਿਆਰਪੁਰ ਘਟਨਾ ਵਾਲੇ ਪਰਿਵਾਰ ਨੂੰ ਬੱਚੇ ਜੰਮਣ ਉੱਤੇ, ਜ਼ਿਆਦਾ ਬੱਚੇ ਜੰਮਣ ਉੱਤੇ। ਤੁਸੀਂ ਵੀ ਆਪਣੀ ਕੀਮਤੀ ਰਾਏ ਕਮੈਂਟਾਂ ਵਿੱਚ ਸਾਂਝੀ ਜ਼ਰੂਰ ਕਰਿਓ। ਤੁਸੀਂ ਇਸੇ ਤਰ੍ਹਾਂ ਹੀ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ, Punjabi Breaking News Kisan ਨੂੰ। ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹਾਜ਼ਰ ਲੈ ਕੇ ਆਉਂਦੇ ਰਵਾਂਗੇ। ਮੈਂ ਤੁਹਾਡਾ ਹੋਸਟ ਤੇ ਦੋਸਤ Ishar Singh.